ਬਾਬਿਓ ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ ਬਾਈ? ਅੱਜ ਫੇਰ ਮੋਟਰਸਾਈਕਲ ਤੇ ਜਾਂਦੇ ਜਾਂਦੇ ਕਰਤਾ ਸਟਾਰਟ। ਮੂਹਰੇ ਬੈਠਾ ਰਵੀ ਸਿੰਘ ਆ। ਕੀ ਕਰਕੇ ਆਉਣਾ ਵੀ ਅੱਜ ਕੰਟੈਂਟ ਆ?
ਅੱਜ ਆਪਾਂ ਨੇ ਛੱਤਰੀਆਂ ਦੁਨੀਆਂ ਚਾਰ ਵੀ ਦੇਣੇ ਨੇ, ਉਹਦਾ ਸਟੋਰੀ ਲਾਉਣੀ, ਉਹ ਕਰਨਾ, ਬਲੌਗ 'ਚ ਪਾਉਣਾ ਮਤਲਬ।
ਹਾਂ ਹਾਂ, ਉਹਨਾਂ ਦੀ ਕਰਨਾ ਹੈਗਾ ਵੀ ਹਾਂ ਕਸਟਮਰ ਆਏ ਸੀਗੇ, ਇਹਨਾਂ ਨੂੰ ਦਿੱਤਾ ਸਮਾਨ ਕਬੂਤਰਾਂ ਵਾਲਾ।
ਇੰਨੇ ਦਾ ਆਪਣੇ ਪਿੰਡ ਹੈਗਾ ਮੇਲਾ, ਆਪਣੇ ਲਵੇ ਰੱਬ ਦੀ ਕਿਰਪਾ ਨਾਲ ਬਹੁਤ ਪਿਆਰ ਦਿੰਦੇ ਨੇ ਭਾਈ ਆਪਣੇ।
ਹਾਂ ਹਾਂ,
ਹਾਂ, ਕੰਮ ਲੱਗ ਰਿਹਾ ਕਰਨਾ।
ਤੇ ਆਹ ਪਿੰਡ 'ਚ ਗੁਰਸ਼ਰਨ ਵੀ ਫਿਰਦਾ ਸੀ, ਉਹਦਾ ਹੀ ਬਲੌਗ ਜਿਹਾ ਬਣਾਇਆ ਸੀ ਉਹਨਾਂ ਦਾ ਵਿੱਚ ਆਏ ਆਪਾਂ। ਚਲੋ ਚੱਲਦੇ ਆਂ ਕਿਰਾਂ ਉੱਥੇ ਹੀ ਜਾ ਕੇ ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ। ਮੈਂ ਤਾਂ ਕਬੂਤਰ ਛੱਡੀ ਬੈਠਾ ਸੀ ਘਰੇ, ਔਰ ਮੈਂ ਕਿਹਾ ਚੱਲ ਦਾਣੇ ਦੂਣੇ ਪਾ ਦਈਏ, ਫਿਰ ਲੈਣਗੇ ਠੰਡੇ 'ਚ।
ਹੋਰ ਬਾਬੇ,
ਉਹ ਮੈਂ ਕਰਿਆ ਕੰਮ
ਬੰਦ ਕਰਦਾ ਹੁਣ ਬਲੌਗ।
ਜੀ। ਪਹੁੰਚ ਗਏ ਸ਼ੌਂਕੀ ਜ਼ੀਰੋ ਜ਼ੀਰੋ ਚਾਰ।
ਆਂਦਾ ਕੱਪੜੇ ਕੁੱਪੜੇ ਜਿਵੇਂ ਤੁਸੀਂ ਗੱਲ ਕਰਦੇ ਹੋ।
ਆ ਖੜੇ ਨੇ ਸ਼ਿੰਦਾ ਜੀ ਤੇ ਰਵੀ ਗੱਡ। ਕਿਹੜਾ ਕਿਹੜਾ ਸਮਾਨ ਹੈ ਇਹਨਾਂ ਦਾ ਵੀ? ਇੱਧਰ ਆਏ ਹੋਣੇ ਕਸਟਮਰ ਸਮਾਨ ਲੈਣ ਬਈ ਕਬੂਤਰਾਂ ਵਾਲਾ। ਠੀਕ ਆ। ਕਿਹੜੇ ਪਿੰਡ ਤੋਂ ਬਈ?
ਦਫ਼ਤਰੀ ਵਾਲੇ ਤੋਂ ਓਏ, ਦਫ਼ਤਰੀ ਵਾਲੇ ਤੋਂ ਵੀਰੇ।
ਸਾਰੀ ਇੱਕ ਮਿੰਟ ਤੋਂ ਕਿ ਅਲੱਗ ਅਲੱਗ?
ਨਾ ਬਈ, ਅਸੀਂ ਦਫ਼ਤਰੀ ਵਾਲੇ ਤੋਂ।
ਅੱਛਾ, ਤੂੰ ਉਹ ਬਾਈ ਬਈ। ਅੱਛਾ ਠੀਕ ਆ। ਤੇ ਪਿੰਡੋਂ ਆਏ ਨੇ ਸਮਾਨ ਲੈਣ, ਠੀਕ ਆ, ਆਰਡਰ ਕਰਿਆ ਹੋਇਆ ਸੀ ਇਹਨਾਂ ਦਾ। ਦੇਖੋ ਹੁਣ ਇੱਕ ਡੋਲੀ ਹੈਗੀ।
ਹਾਂ।
ਤੂੰ ਬਈ ਛਤਰੀਆਂ ਬਣਾਈ ਜਾਂਦਾ ਹੈ ਬੈਠਾ।
ਹਾਂ ਹਾਂ ਬਈ।
ਹੋਰ ਆ ਵੀ ਜਾਲ
ਹਾਂ, ਇਹ ਜਾਲ ਵੀ ਆ।
ਉਹ ਮੁੰਡਾ ਲੱਗ ਰਿਹਾ, ਉਹਦੇ ਟਾਂਗੀਆਂ ਟੁੰਗੀਆਂ ਪਈਆਂ ਨੇਗੀਆਂ, ਡੋਲੀ ਆ, ਬਾਰੀਆਂ ਰੰਗ ਕਰੀਆਂ ਹੋਈਆਂ। ਠੀਕ ਹੈ, ਆਏ ਨੇ ਸੱਤ ਅੱਠ ਬੰਦੇ ਆਏ ਨੇ ਆਰਡਰ ਵਾਲੇ। ਠੀਕ ਹੈ, ਅਲੱਗ ਅਲੱਗ ਪਿੰਡਾਂ ਤੋਂ
ਇਹ ਤਾਂ
ਲਾਗੇ ਪੈਕਿੰਗ ਕਰਨ ਚੱਲ ਰਿਹਾ ਕੰਮ ਪਰਫੈਕਸ਼ਨ।
ਹੋਰ ਫਿਰ ਕਿਵੇਂ ਕਹਿਵਾ ਗੱਡੀ?
ਹਾਂਜੀ ਬਸ ਜਮੇ, ਤੁਸੀਂ ਦੱਸੋ।
ਕੱਲ੍ਹ ਵਾਲੇ ਵਲੋਗ 'ਚ ਸਾਰਾ ਲਾਤਾ ਮੁੰਡੇ ਨੇ ਵੀ ਰੰਗ ਮਾਰਨ ਵਾਲਾ। ਇਹ ਵੀ ਇਹਨਾਂ ਦੀ ਆਰਡਰ ਆ?
ਹਾਂ, ਇਹ ਉਹ ਬਾਈਆਂ ਦਾ ਦੂਜੇ ਬੈਠੇ ਨੇ ਪਰਾਂ।
ਇੱਧਰ ਵਾਲੇ ਤੋਂ ਉੱਧਰ ਵਾਲੇ?
ਪਰਾਂ ਹਾਂ।
ਅੱਛਾ। ਤੇ ਜਾਲ ਪਿਆ ਇੱਧਰ, ਡੋਲੀਆਂ ਕਾਹ ਡੋਲੀ ਪਈ ਆ ਇੱਧਰ।
ਹਰਿਆਣੇ ਵੜਦੇ।
ਕਰ ਦੋਗੇ ਨਾ ਸ਼ੇਅਰ ਵੀਡੀਓ ਨੂੰ ਦੱਬ ਕੇ, ਠੀਕ ਹੈ। ਉਹ ਬਾਈ ਸ਼ੌਂਕੀ ਜ਼ੀਰੋ ਜ਼ੀਰੋ ਚਾਰ ਖੜੇ ਨੇ, ਪਹਿਲਾਂ ਵੀ ਕਹਿ ਤਾ। ਆਹ ਰਵੀ ਬੈਠਾ, ਕੰਮ ਕਰੀ ਜਾਂਦੇ ਨੇ ਆਪਦਾ, ਠੀਕ ਹੈ। ਦੇਖ ਲਓ ਕਿਆ
ਪਾ ਦੇ ਬਲੌਗ ਫਿਰ ਲੱਡੂਆਂ।
ਵੀ ਚੱਲ ਪਏ ਦਾ ਖਾਣ ਲੱਗ ਗਏ ਪ੍ਰਸ਼ਾਦ ਬਾਬੇ ਦੇ। ਮੇਲਾ ਭਰਿਆ ਦੀ ਬਾਈ।
ਮੁੰਡੇ ਨੇ ਮੇਲੇ ਤੇ ਵੀ ਜਾਣਾ ਸੀ ਇਹਨੇ ਤਾਂ।
ਕਿਹਨੇ ਆ? ਲਓ ਜੀ, ਆਹ ਦੋ ਛਤਰੀਆਂ ਸੀਗੀਆਂ, ਇਹ ਮੁੰਡੇ ਆਏ ਨੇ ਬਹੁਤ ਦੂਰੋਂ ਪਿੰਡੋਂ, ਮੂਨਕ ਤੋਂ, ਠੀਕ ਹੈ। ਚਾਲੀ ਕਿਲੋਮੀਟਰ ਦੂਰ ਆ ਉਰੋਂ, ਪਤਾ ਨਹੀਂ ਕਿੰਨਾ, ਪੰਤਾਲੀ, ਠੀਕ ਆ ਬਈ। ਦੇ ਤੇ ਇਹਨਾਂ ਦੋ ਛਤਰੀਆਂ ਹੋ ਗਏ ਪੈਕ, ਠੀਕ ਆ। ਚਲੋ
ਵਧੀਆ।
ਬਈ, ਕੰਮ ਕਿਵੇਂ ਲੱਗਿਆ? ਸੈੱਟ ਨੇ ਜਮਾ ਛਤਰੀਆਂ?
ਓਕੇ ਨੇ ਵੀਰੇ, ਐਨ ਵਧੀਆ ਨੇ ਸਰ।
ਕੋਈ ਕਮੀ ਤਾਂ ਨਹੀਂ ਰਹੀ ਹੈਗੀ?
ਨਾ ਜਮੀ ਕਮੀ ਨਹੀਂ ਵੀਰੇ।
ਰੰਗ ਰਹਿ ਗਿਆ ਤੀ ਥੋੜਾ ਜਿਹਾ, ਕਰਕੇ ਪੂਰਾ ਤੋਰਾਂਗੇ। ਲਓ ਜੀ, ਚੱਲੀ ਜਾਂਦਾ ਕੰਮ ਆ। ਕਹਿੰਦੇ ਦੋ ਤਾਂ ਤੋਰ ਤੇ ਮੁੰਡੇ ਆਰਡਰ ਵਾਲੇ। ਹੋਰ ਬਈ ਗੱਗੂ, ਕਿਵੇਂ ਬਈ? ਬੋਲਦੀ ਨਹੀਂ ਹੈਗਾ ਬਈ ਕੁਛ, ਹਾਏ ਹੋਏ ਕਰਦੇ। ਹੁਣ ਉਹ ਉਹ ਮੁੰਡੇ ਰਹਿ ਗਏ ਤਿੰਨ, ਦੋ ਤਿੰਨ ਕੁ ਇਕੱਠੀ ਨੇ ਉਹ ਪਿੰਡੋਂ, ਠੀਕ ਆ। ਉਹਨਾਂ ਦਾ ਤੋਰ ਕੇ ਫਿਰ ਕਰਦੇ ਆ, ਦਿਖਾਉਣੇ ਆ ਤੁਹਾਨੂੰ। ਬਾਰੀਆਂ ਬੂਰੀਆਂ ਐਨ ਬਣੀਆਂ ਪਈਆਂ ਨੇ, ਠੀਕ ਹੈ। ਛਤਰੀਆਂ ਪਈਆਂ ਦੋ ਤੀਆਂ, ਇੱਕ ਉਹ ਢੰਗ ਢਾਂਗੀ ਜਾਂ ਪਤਾ ਨਹੀਂ ਕਿੰਨੇ ਫੁੱਟੀ ਆ, ਤੁਹਾਨੂੰ ਦਿਖਾ ਦਾਂਗੇ ਉਹ ਵੀ। ਇੱਕ ਉਹ ਉੱਧਰ ਬਣੀ ਪਈ ਆ ਡੋਲੀ, ਉਹ ਕਿਸੇ ਦੀ ਹੋਣੀ, ਠੀਕ ਆ। ਉਹ ਤਿਆਰ ਨਹੀਂ ਹੈਗੀ ਹਲੇ, ਬਸ ਇਹਨਾਂ ਦੀ ਆਹ ਡੋਲੀ ਆ। ਫਿਰ ਚੱਲੂਗਾ ਹੁਣ ਬਲੌਗ। ਤੁਸੀਂ ਆਈਡੀ ਸਰਚ ਕਰ ਲਿਓ ਸ਼ੌਂਕੀ ਜ਼ੀਰੋ ਜ਼ੀਰੋ ਚਾਰ, ਠੀਕ ਆ। ਉਹ ਆਪਣਾ ਬਾਈ ਆ ਬਾਈ, ਠੀਕ ਆ, ਉਮਰੋਂ ਵੱਡਾ ਆਪਣਾ। ਵਧੀਆ ਕੰਮ ਚੱਲਦਾ ਇੰਸਟਾ 'ਤੇ ਫੁੱਲ ਵਧੀਆ ਹੈ ਨਾ, ਵਾਇਰਲਾਂ ਹੁੰਦੀਆਂ ਨੇ। ਕਰਿਓ ਫੋਲੋ ਜ਼ਰੂਰ ਸ਼ੌਂਕੀ ਜ਼ੀਰੋ ਜ਼ੀਰੋ ਚਾਰ। ਹੂੰ, ਹੁਣ ਕਰੀਆ।
ਹਾਂ ਬਈ, ਠੀਕ ਆ। ਹਾਂ ਹਾਂ, ਉੱਥੇ ਆ ਤਾਂ ਮੈਂ।
ਆਪਾਂ ਹੀ ਪਏ ਆ ਮੰਜੇ ਤੇ।
ਲੱਗੂ ਦਸ ਵੀਹ ਮਿੰਟ ਬਣਾ ਰਹੇ ਸੀ।
ਥੋੜ੍ਹਾ ਹੀ ਰਹਿ ਗਿਆ ਬਸ ਕੰਮ ਹੁਣ, ਉਹ ਰਹਿ ਗਏ ਨਟ ਜੇ, ਕੁੰਡੀ ਜਿੰਦਾ ਜਿਹਾ ਲਾਉਣ ਵਾਲੀ ਕੁੰਡੀ।
ਬਲੋਕ ਤੁਹਾਡਾ।
ਉਹਨਾਂ ਨੂੰ ਤਾਂ ਕਹੀ ਜਾਂਦੇ ਬਾਗੇ ਬਈ ਚੱਲ। ਸਾਡੇ ਨਾਲ ਇੱਕ ਹੋਰ ਬੰਦਾ, ਉਹ ਮਿੰਟਾਂ 'ਚ ਕੱਪੜੇ ਪਾ ਕੇ ਉਹਨੂੰ ਪਤਾ ਨਹੀਂ ਹੁਣ ਮੈਨੂੰ ਕੰਮ ਲੈ ਕੇ ਜਾਣਗੇ, ਕਹਿੰਦਾ ਵੀ ਮੈਂ ਤਾਂ ਨਹਾ ਮੈਂ ਕਿਹਾ ਪਾ ਕੇ ਕੱਪੜੇ ਨਵੇਂ ਮੈਂ।
ਮਾਟੀ ਬੰਟੀ ਰਵੀ ਓਏ ਬੰਟੀ ਹੋਰ ਆ।
ਵਾਦੀ ਵੀ ਆ ਉੱਤੇ ਪਿਆ।
ਆ ਬੰਦੇ ਦਾ ਯਾਰ ਉਰੇ ਕੰਮ ਕਰਨ ਜੀ ਨਹੀਂ ਕਰ ਰਿਹਾ ਹੈਗਾ।
ਮੇਲੇ ਦੀਆਂ ਨੂੰ ਵੀ
ਮੇਲੇ 'ਚ ਬਾਹਲਾ ਤਾੜਾ ਇਹਦੀ ਜਾਨ 'ਚ ਵੀ ਉੱਥੇ ਜਾ ਕੇ ਨਿਆਰੇ ਲਈ ਹੈ।
ਹਾਂ।
ਉੱਥੇ ਜਾਣ ਦਾ ਬਾਹਲਾ ਉਹ ਚਾਅ ਆ ਮੁੰਡੇ ਨੂੰ। ਅੱਜ ਪੁੱਠਾ ਫੜ ਲਿਆ ਐਂ ਤੀਗਾ। ਕੀ ਕਰੀਏ ਬਈ, ਦੱਸੀ ਮਾੜਾ ਜਿਹਾ, ਤੈਨੂੰ ਹੁਣੇ ਲੈ ਕੇ ਚੱਲੀ ਮੇਲੇ ਚੱਲੀਏ ਬਈ। ਆ ਦੇਖ ਪੂਰੀ ਉਹ ਹੈ। ਚਲੋ ਚੱਲਦੇ ਆ ਕਿਰਾ ਹੈ।
ਬਾਅਦ ਚੋਂ ਮੇਲੇ।
ਇਹਨਾਂ ਦਾ ਕਰੀ ਜਾਂਦੇ ਕੰਮ, ਠੀਕ ਆ। ਇਹਨਾਂ ਨੂੰ ਵੀ ਦਿੰਨੇ ਤੋਰ ਕੇ, ਉਹ ਕਰਕੇ ਕੰਮ ਕੁੰਮ ਤੋਰਦੇ ਆ ਬਾਈਆਂ ਨੂੰ, ਠੀਕ ਆ।
ਬਾਅਦ ਮੈਂ ਤੈਨੂੰ ਦੇ ਹੁਣ ਤੇਰੀ ਚੀਜ਼ ਮੈਂ ਤੂੰ ਲੈ ਗਿਆ, ਮੈਂ ਤੂੰ ਗਾਂ ਕੋ ਚੱਕ ਕੇ ਲੈ ਜੇ, ਤੂੰ ਕਿਹਾ ਵੀ ਇਹ ਚੀਜ਼ ਹੋ ਗਿਆ।
ਅਗਲੇ ਦੇ ਵਧੀਆ ਉੱਡ ਜਾਣਾ।
ਯਾਰ ਜਿੱਤ ਕੇ ਬਾਜੀ ਵਾਲਾ ਸਾਡੇ ਬੱਚਿਆਂ ਦੇ ਐ ਨਾਲ ਬੰਦਾ ਵੀ ਸਾਡੇ ਕਬੂਤਰ ਨੂੰ ਮੁੱਕ ਜਾਂਦਾ।
ਆਪਾਂ ਯਾਰ।
ਮੇਲੇ ਮੁੱਲੇ ਚ ਜਾ।
ਤਾਂ ਲਓ ਜੀ, ਇਹਨਾਂ ਵਾਸਤੇ ਚਾਹ ਜੀ, ਆਰਡਰ ਵਾਲਿਆਂ ਵਾਸਤੇ।
ਬਈ ਚਾਹ ਪੀ ਲਓ ਓਏ।
ਵਧੀਆ ਹੈ ਸੇਵਾ ਪਾਣੀ।
ਕੰਮ ਕੀ ਨਹੀਂ ਕਰਨਾ ਕਿਸੇ।
ਪੀਓ ਜੀ ਚਾਹ ਬਹਿ ਕੇ ਆਰਾਮ ਨਾਲ ਹੈ, ਠੰਡੇ ਮੌਸਮ 'ਚ। ਵਧੀਆ ਸੇਵਾ ਹੋਈ ਜਾਂਦੀ ਹੈ ਪਾਣੀ। ਉਹ ਤੈਨੂੰ ਮੇਲੇ ਤੇ ਭੇਜਦਾ ਏ, ਕੋਈ ਚੱਕਰ ਨਹੀਂ।
ਮੇਲੇ ਦਾ ਹੋ ਰਿਹਾ ਵੀ ਭੇਜੋ। ਉਹ ਸਹੀ ਹੋ ਗਈ।
ਵਧੀਆ ਸੇਵਾ ਪਾਣੀ ਚੱਲ ਰਹੀ ਹੈ, ਠੀਕ ਹੈ।
ਬਈ ਯਾਰ ਮੀਂਹ ਪੈ ਰਿਹਾ ਸਾਡੇ ਤਾਂ।
ਉਹ ਸਹੀ ਹੋ ਗਈ।
ਲੈ ਪੀ ਬਈ ਰਵੀ ਚਾਹ।
ਕਹੇ ਯਾਰ ਹੁਣ ਤਾਂ ਟਾਈਮ ਨਹੀਂ ਗਿਆ ਸਾਡੇ ਪਿੰਡ।
ਹੋ ਗਿਆ ਚਾਹ ਪਾਣੀ ਦਾ ਟਾਈਮ।
ਚਾਹ ਪੀ ਲੂੰ।
ਕਿੰਨਾ ਕੁ ਰਹਿ ਗਿਆ ਕੰਮ? ਉਹ ਲੱਗ ਗਿਆ ਕੱਟ ਕਰ ਨੂੰ ਜੀ ਭਾਂ ਨੂੰ ਦਾ ਤਪ ਰਿਹਾ ਓਏ।
ਮੇਲਾ ਵੀ ਸਾਡੇ ਲੈ।
ਆਪਣੀ ਵੀ ਚਾਹ ਤਿਆਰ ਕਰਤੀ ਬਈ, ਹੁਣ ਠੰਡੀ ਹੋ ਜੂਗੀ। ਕਿਵੇਂ ਲੱਗ ਰਿਹਾ ਮਾਹੌਲ ਬਾਈ?
ਮਾਹੌਲ ਸਰਾ ਯਾਰ।
ਮਾਹੌਲ ਵੀਰੇ ਇੱਕ ਨੰਬਰ ਆ।
ਚਾਹ ਵੀਰੇ ਲੌਂਗ ਇਲਾਇਚੀ ਵਾਲੀ ਚਾਹ।
ਹਾਂ, ਠੀਕ ਆ ਜਮਾ।
ਹੁਣ ਓਕੇ, ਚੜ੍ਹਦੀ ਕਲਾ ਯਾਰ ਬਾਬੇ।
ਹਾਂ।
ਚਾਹ ਪੀ ਕੇ ਤਾਂ ਆਨੰਦ ਆ ਰਿਹਾ।
ਵਧੀਆ ਪੂਰਾ ਠੰਡੇ ਮੌਸਮ 'ਚ, ਠੀਕ ਆ।
ਬਾਕੀ ਬੱਦਲ ਨੇ ਬਹੁਤ ਵਧੀਆ ਮੌਸਮ ਹੈ।
ਨਿਆਰੇ ਲਿਆ ਤੇ ਰੱਬ ਨੇ।
ਨਿਆਰੇ ਬਾਬੇ, ਪੂਰੇ ਨਿਆਰੇ।
ਹੂੰ।
ਬਸ ਬਾਈ, ਉਹ ਬਾਈ ਨੂੰ ਫ੍ਰੀ ਕਰ ਦੋ ਟਾਈਮ ਨਾਲ।
ਹਾਂ, ਉਹ ਬਸ ਮੇਲੇ ਦੇ ਮੇਲੇ ਦੇ ਵਾਲੀ ਅੱਗਾ ਉਹਨੂੰ ਵਿਚਾਰੇ ਨੂੰ, ਉਹਦਾ ਮੇਲਾ ਰਹਿ ਜੂਗਾ ਆਪਣੇ ਚੱਕਰਾਂ 'ਚ।
ਮੇਲੇ ਤੇ ਜਾਣਾ ਸੱਚ।
ਸਵੇਰ ਦਾ ਰੁੱਸਿਆ ਫਿਰਦਾ, ਕੰਮ ਨਹੀਂ ਕਰ ਰਿਹਾ ਇਹ।
ਹਾਂ।
ਇਹ ਕਹਿੰਦਾ ਮੈਨੇ ਮੇਲੇ ਤੇ ਜਾਣਾ।
ਮੇਲੇ ਤੇ ਤੋਰੋ ਮੈਨੂੰ।
ਗ੍ਰੈਂਡਰ ਨਾਲੋਂ ਵੜਦੇ ਲੱਤਾਂ।
ਮੇਰੇ ਦੇ ਚੱਕਰ 'ਚ ਚਾਰ ਵਾਰ ਕਰ ਗਿਆ ਬਾਈ।
ਹਾਂ ਹਾਂ, ਮੇਲੇ 'ਚ ਇੰਨਾ ਹੋ ਰਿਹਾਗਾ ਮੇਲੇ 'ਚ।
ਇਹ ਤੁਹਾਡੀ ਰਹਿਣ ਦੇ।
ਪੀਨੇ ਆਪਣਾ ਚਾਹ, ਕਰਦੇ ਆ ਤੁਹਾਡੇ ਨਾਲ ਆਪਣੇ ਦਿੰਦੇ ਆ। ਬੈਠੀਆਂ ਨੇ ਸੰਗਤਾਂ, ਚਾਹ ਪੀਂਦੇ ਆ, ਚਾਹ ਦਾ ਆਨੰਦ ਲੈ ਰਹੇ ਨੇ। ਹੋਰ ਬਈ, ਕਿਵੇਂ ਲੱਗ ਰਿਹਾ ਮਾਹੌਲ?
ਮਾਹੌਲ ਇੱਕ ਨੰਬਰ ਹੈ ਭਰਾਵਾ ਜਮਾਂ ਬਾਈ ਚਾਹ।
ਜਮਾ ਹੈ, ਜਿਹੜੇ ਰਹਿ ਗਏ ਚਾਹ ਵਾਸਤੇ ਪੂਰੀ ਸੇਵਾ ਪਾਣੀ ਆ ਬਈ, ਜਮਾ ਕੋਈ ਘਾਟ ਬਾਤ ਨਹੀਂ ਹੈਗੀ, ਠੀਕ ਆ। ਵਧੀਆ ਸਤਿਕਾਰ ਕਰਦੇ ਨੇ ਭਰਾ ਆਪਣੇ, ਜਿਹੜਾ ਵੀ ਆਉਂਦਾ ਵੱਡਾ ਛੋਟਾ, ਚੰਗੀ ਤਰ੍ਹਾਂ ਰਿਸਪੈਕਟਿੰਗ ਆ। ਚਾਹ ਵੀ ਐਨ ਠੰਡੀ ਹੋ ਜੂਗੀ।
ਗ੍ਰੈਂਡਰ ਬਿੱਲਾ ਪਿਆ ਨਾ ਆਪੇ ਛੇ ਵੜ ਦਿੰਦੇ। ਨਹੀਂ, ਟਾਇਰ ਚ ਵੀ ਕਿੱਧਰ ਗਏ? ਉਹ ਭਾਈ ਨੇ ਉਹ ਪਰਾਂ ਪਰਾਂ ਬੈਠਾ ਹੈ।
ਸੱਤ ਸੌ ਰਹਿਣਾ।
ਚਾਹ ਡਿਨਰ।
ਹਾਂ, ਨੰਬਰ ਹੋ ਗਿਆ।
ਆਓ ਜੀ, ਹੋ ਗਿਆ ਇਹਦਾ ਕੰਪਲੀਟ ਡੋਲੀ ਦਾ ਕੰਮ, ਹੁਣ ਲੈ ਕੇ ਜਾ ਰਹੇ ਨੇਗੇ। ਧਰ ਲੋ ਕਿਰਾ ਡੋਲੀ ਆ। ਲਓ ਜੀ, ਲੈ ਕੇ ਜਾਂਦੇ ਨੇ ਡੋਲੀ ਤੰਦਖਾਨੇ ਵਾਲੀ, ਉਹਦਾ ਰੰਗ ਰਹੇਗਾ।
ਫਿਰਦੇ ਨੇ ਇਹਨੂੰ।
ਹੂੰ।
ਰੰਗ ਇਹਨਾਂ ਦੀ ਸਲਾਹ ਕਦੇ ਬਾਅਦ ਚ ਬਣ ਗਈ।
ਔਰ ਵੀਹੀ ਚ ਕਰਕੇ ਦਵਾਂਗੇ ਸਪੈਸ਼ਲ ਰੰਗ।
ਸਾਰਾ ਵੀਹ ਤੀਹ ਘੰਟਿਆਂ ਦਾ ਕੰਮ ਰਹਿ ਗਿਆ ਸਾਰਾ ਪ੍ਰੋਸੈਸ ਹੁਣ।
ਹੂੰ।
ਨਾ ਰੱਖਦੇ ਨੇ ਰਾਜ ਜੇ ਕਿਸੇ ਨੇ ਪਾਏ ਦੇ ਤਿਆਰ ਆ, ਅੱਜ ਵੇਚ ਜਾਣੇ।
ਜੇ ਸੋਨੇ ਜੇ ਸੋਨੇ।
ਆ ਲਓ ਜੀ ਬਾਬੇ, ਹੋ ਗਿਆ ਕੰਮ ਕੰਪਲੀਟ ਆ। ਹੁਣ ਜਾ ਰਿਹਾ ਉਹਦਾ ਭਾਈ ਰਵੀ ਦਾ, ਠੀਕ ਆ। ਉਹ ਦੇਖੀ ਚੱਕਰ ਜਨਾ ਮਾਰਦੀ ਤੇ ਕੰਮ ਹੋ ਗਿਆ ਵੀ ਸਾਰਾ ਕੰਪਲੀਟ। ਆਰਡਰ ਆਰਡਰ ਜਿਹਦੇ ਹੈਗੇ ਸੀ ਦੇ ਤੇ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।